ਜ਼ਿਲ੍ਹਾ gurdaspur ਵਿੱਚ ਤਬਾਹੀ ਮਚਾਉਣ ਵਾਲੇ ਰਾਵੀ ਦੇ ਪਾਣੀ ਨਾਲ ਡੇਰਾ ਬਾਬਾ ਨਾਨਕ ਤੋਂ ਅੱਗੇ ਦਰਿਆ ਰਾਵੀ ਤੋਂ ਪਾਰ ਵਸੇ ਪਿੰਡ Ghaniyye Ke Bet, ਜੋ ਪਾਕਿਸਤਾਨ ਬਾਰਡਰ ਦੇ ਨੇੜੇ ਹੈ, ਵਿਖੇ ਹਾਲਾਤ ਬਹੁਤ ਹੀ ਮਾੜੇ ਹਨ। ਸੜਕਾਂ ਟੁੱਟ ਚੁੱਕੀਆਂ ਹਨ, ਫਸਲਵਾੜੀ ਬਰਬਾਦ ਹੋ ਚੁੱਕੀ ਹੈ। ਹੜ੍ਹ ਦੇ ਪਾਣੀ ਕਾਰਨ ਇੱਥੇ ਕਿਸ਼ਤੀ ਰਾਹੀਂ ਵੀ ਪਹੁੰਚਣਾ ਮੁਸ਼ਕਿਲ ਹੈ। 99688 88182 ਨੰਬਰ ਤੇ ਸੰਪਰਕ ਕਰਕੇ ਮਦਦ ਕੀਤੀ ਜਾ ਸਕਦੀ ਹੈ। ਬਹੁਤ ਲੋੜੀਂਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦਾਂ ਤੱਕ ਕੋਈ ਦਾਨੀ ਸੱਜਣ ਪਹੁੰਚ ਸਕੇ। ਜ਼ਿਲ੍ਹਾ gurdaspur ਵਿੱਚ ਤਬਾਹੀ ਮਚਾਉਣ ਵਾਲੇ ਰਾਵੀ ਦੇ ਪਾਣੀ ਨਾਲ ਡੇਰਾ ਬਾਬਾ ਨਾਨਕ ਤੋਂ ਅੱਗੇ ਦਰਿਆ ਰਾਵੀ ਤੋਂ ਪਾਰ ਵਸੇ ਪਿੰਡ Ghaniyye Ke Bet, ਜੋ ਪਾਕਿਸਤਾਨ ਬਾਰਡਰ ਦੇ ਨੇੜੇ ਹੈ, ਵਿਖੇ ਹਾਲਾਤ ਬਹੁਤ ਹੀ ਮਾੜੇ ਹਨ। ਸੜਕਾਂ ਟੁੱਟ ਚੁੱਕੀਆਂ ਹਨ, ਫਸਲਵਾੜੀ ਬਰਬਾਦ ਹੋ ਚੁੱਕੀ ਹੈ। ਹੜ੍ਹ ਦੇ ਪਾਣੀ ਕਾਰਨ ਇੱਥੇ ਕਿਸ਼ਤੀ ਰਾਹੀਂ ਵੀ ਪਹੁੰਚਣਾ ਮੁਸ਼ਕਿਲ ਹੈ। 99688 88182 ਨੰਬਰ ਤੇ ਸੰਪਰਕ ਕਰਕੇ ਮਦਦ ਕੀਤੀ ਜਾ ਸਕਦੀ ਹੈ। ਬਹੁਤ ਲੋੜੀਂਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦਾਂ ਤੱਕ ਕੋਈ ਦਾਨੀ ਸੱਜਣ ਪਹੁੰਚ ਸਕੇ। ਜ਼ਿਲ੍ਹਾ gurdaspur ਵਿੱਚ ਤਬਾਹੀ ਮਚਾਉਣ ਵਾਲੇ ਰਾਵੀ ਦੇ ਪਾਣੀ ਨਾਲ ਡੇਰਾ ਬਾਬਾ ਨਾਨਕ ਤੋਂ ਅੱਗੇ ਦਰਿਆ ਰਾਵੀ ਤੋਂ ਪਾਰ ਵਸੇ ਪਿੰਡ Ghaniyye Ke Bet, ਜੋ ਪਾਕਿਸਤਾਨ ਬਾਰਡਰ ਦੇ ਨੇੜੇ ਹੈ, ਵਿਖੇ ਹਾਲਾਤ ਬਹੁਤ ਹੀ ਮਾੜੇ ਹਨ। ਸੜਕਾਂ ਟੁੱਟ ਚੁੱਕੀਆਂ ਹਨ, ਫਸਲਵਾੜੀ ਬਰਬਾਦ ਹੋ ਚੁੱਕੀ ਹੈ। ਹੜ੍ਹ ਦੇ ਪਾਣੀ ਕਾਰਨ ਇੱਥੇ ਕਿਸ਼ਤੀ ਰਾਹੀਂ ਵੀ ਪਹੁੰਚਣਾ ਮੁਸ਼ਕਿਲ ਹੈ। 99688 88182 ਨੰਬਰ ਤੇ ਸੰਪਰਕ ਕਰਕੇ ਮਦਦ ਕੀਤੀ ਜਾ ਸਕਦੀ ਹੈ। ਬਹੁਤ ਲੋੜੀਂਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦਾਂ ਤੱਕ ਕੋਈ ਦਾਨੀ ਸੱਜਣ ਪਹੁੰਚ ਸਕੇ।